ਤੂੰ ਤੂੰ ਕਿਹੜੇ ਸਿਰ ਦੀ ਗੱਲ ਕਰਨਾ ਜਿਹੜਾ ਤੇਰੇ ਅੱਗੇ ਤੇਰੇ ਅੱਗੇ ਝੁਕਾਈਏ, ਤੇਰੇ ਅੱਗੇ? ਤੂੰ ਜਾਣਦਾ ਨਹੀਂ ਅਸੀਂ ਕੌਣ ਆ। ਬਾਬਾ ਫਤਿਹ ਸਿੰਘ ਅੱਖ ਚ ਅੱਖ ਪਾ ਕੇ ਗੱਲ ਕਹਿੰਦਾ, ਕਹਿੰਦਾ ਤੂੰ ਜਾਣਦਾ ਨਹੀਂ ਮੈਂ ਕੌਣ ਆ। ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪੋਤਾ ਤੇ ਗੁਰੂ ਗੋਬਿੰਦ ਸਿੰਘ ਦਾ ਪੁੱਤ ਤੇ ਮੀਰੀ ਤੇ ਪੀਰੀ ਦੇ ਮਾਲਕ ਦਾ, ਉਹਨਾਂ ਦੀ ਅੰਸ਼ ਤੇ ਵੰਸ਼ ਵਿੱਚੋਂ ਆ। ਵਜੀਦਿਆ ਗੱਲ ਯਾਦ ਰੱਖੀ, ਜਿਹੜਾ ਸਿਰ ਤੂੰ ਝੁਕਾਉਣ ਦੀ ਗੱਲ ਕਰ ਰਿਹਾ ਨਾ ਵੀ ਸਿਰ ਝੁਕਾਉਣਾ, ਵਜੀਦਿਆ ਇਹ ਸਿਰ ਕੇਵਲ ਤੇ ਕੇਵਲ ਇੱਕ ਗੁਰੂ ਅੱਗੇ ਝੁਕਿਆ ਤੇ ਇੱਕ ਰੱਬ ਅੱਗੇ ਝੁਕਿਆ। ਆਖੋ ਸਤਨਾਮ। ਹਾਂਜੀ, ਲਾ ਕੇ ਦੇਖਿਓ ਜੀ ਹੁਣ ਆਪਣੇ ਤੇ, ਇਹ ਸੱਚੀ ਗੱਲ ਹੈ। ਆ ਜਿਹੜਾ ਲਈ ਫਿਰਨੇ ਆ ਇੱਕ ਅੱਗੇ ਹੀ ਝੁਕਦਾ, ਆਪਣੇ ਆਪਣੇ ਆਪ ਤੇ ਲਾ ਕੇ ਦੇਖਿਓ, ਇੱਕ ਅੱਗੇ ਹੀ ਝੁਕਦਾ। ਵੀਰਵਾਰ ਕਿਤੇ ਹੋਰ ਝੁਕਦਾ, ਸ਼ਨੀਵਾਰ ਕਿਤੇ ਹੋਰ ਝੁਕਦਾ, ਮੰਗਲਵਾਰ ਕਿਤੇ ਹੋਰ ਝੁਕਦਾ। ਸੱਚੀ ਗੱਲ ਹੈ ਨਹੀਂ? ਇਹ ਸੱਚੀਆਂ ਨੇ, ਇਹ ਲੈ ਕੇ ਚੱਲੋ ਨਾਲ। ਵਜੀਦੇ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਇਹ ਗੱਲ ਕਹਿੰਦਾ, ਕਹਿੰਦਾ ਇਹ ਤੇਰੇ ਅੱਗੇ ਕੀ ਜਿਹੜਾ ਮਰਜ਼ੀ ਲਿਆ ਇਹ ਨਹੀਂ ਝੁਕਦਾ, ਲਾ ਲਾ ਲੈ ਜਿਹੜਾ ਜ਼ੋਰ ਤੇਰੇ ਤੋਂ ਲੱਗਦਾ। ਬਾਬਾ ਜੋਰਾਵਰ ਕਹਿੰਦਾ, ਇਹ ਸਿਰ ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਅਮਾਨਤ ਸਤਿਗੁਰ ਦੀ
ਸਤਿਗੁਰ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਇਹ ਸਿਰ ਅਮਾਨਤ
ਤੇਰੇ ਅਮਾਨਤ ਸਤਿਗੁਰ ਦੇ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਥਾਂ ਥਾਂ ਤੇ ਝੁਕਾਇਆ ਨਹੀਂ, ਉਹ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਅਮਾਨਤ
ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ।
ਇਹ ਅਮਾਨਤ ਸਤਿਗੁਰ ਦੇ ਥਾਂ ਥਾਂ ਤੇ ਝੁਕ ਨਹੀਂ ਜਾਂਦਾ।
ਇਹ ਸਿਰ ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਝੁਕਾਇਆ।
ਨਹੀਂ ਜਾਂਦਾ।
ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਹਿੰਦੇ ਇਹ ਨਹੀਂ ਝੁਕਣਾ।
ਵਜੀਦਾ ਕਹਿਣ ਲੱਗਾ, ਕਹਿੰਦਾ ਬੱਚੇ ਨੇ ਜੀ, ਉਮਰਾਂ ਛੋਟੀਆਂ ਨੇ। ਹਾਂਜੀ, ਧਰਮ ਦੇ ਨਾਲ ਉਮਰਾਂ ਦਾ ਕੋਈ ਤਗਾਜ਼ਾ ਨਹੀਂ, ਕੋਈ ਨਹੀਂ। ਉਮਰ ਦਿਲ 'ਚ ਪਿਆਰ ਹੋਣਾ ਚਾਹੀਦਾ, ਦਿਲ 'ਚ ਭਾਵਨਾ ਹੋਣੀ ਚਾਹੀਦੀ, ਦਿਲ 'ਚ ਸ਼ਰਧਾ ਹੋਣੀ ਚਾਹੀਦੀ ਹੈ। ਜਿੱਥੇ ਗੱਲ ਧਰਮ ਦੀ ਆ ਗਈ, ਸਿਧਾਂਤ ਦੀ ਆ ਗਈ, ਉੱਥੇ ਉਮਰਾਂ ਪਿੱਛੇ ਰਹਿ ਜਾਂਦੀਆਂ ਨੇ। ਪਰ ਵਜੀਦੇ ਦੀ ਸੋਚ ਜਿੱਥੇ ਖਤਮ ਹੁੰਦੀ ਹੈ, ਸਾਹਿਬਜ਼ਾਦਿਆਂ ਦੀ ਉੱਥੋਂ ਸ਼ੁਰੂ ਹੁੰਦੀ ਹੈ। ਸਾਹਿਬਜ਼ਾਦਿਆਂ ਨੂੰ ਜਦੋਂ ਵੇਖਿਆ ਵੀ ਇਹ ਨਹੀਂ ਕਿਸੇ ਗੱਲ ਤੇ ਆਏ ਤੇ ਬੜੇ ਲਾਲਚ ਦਿੱਤੇ, ਬੜਾ ਕੁਛ ਆਖਿਆ, ਬਹੁਤ ਕੁਝ ਆਖਿਆ। ਮੇਰੇ ਕੋਲ ਸਮਾਂ ਸੀਮਤ ਹੈ, ਸਮੇਂ ਦੇ ਵਿੱਚ ਰਹਿ ਕੇ ਮੈਂ ਬੋਲਾਂਗਾ। ਜਦੋਂ ਸਾਹਿਬਜ਼ਾਦਿਆਂ ਨੂੰ ਇੰਨਾ ਕੁਝ ਆਖਿਆ ਤੇ ਨਾ ਜਦੋਂ ਕਿਸੇ ਗੱਲਬਾਤ ਬਣੀ ਤੇ ਵਜੀਦਾ ਕਹਿਣ ਲੱਗਾ, ਕਹਿੰਦਾ ਚਲੋ ਜੀ ਇਹ ਬੱਚੇ ਨੇ, ਕੱਲ ਦੇਖਾਂਗੇ, ਕਹਿੰਦਾ ਬਾਰਾਂ ਪੋਹ ਵਾਲੇ ਦਿਨ ਕੱਲ ਦੇਖਾਂਗੇ ਕਹਿੰਦਾ। ਤੇ ਇੱਕ ਵਿਦਵਾਨ ਹੋਇਆ, ਉਹਨੇ ਆਪਣੀ ਬ੍ਰਿਜ ਭਾਸ਼ਾ ਦੇ ਵਿੱਚ ਉਸ ਵੇਲੇ ਇੱਕ ਇਤਿਹਾਸ ਲਿਖਿਆ ਸੀ ਜਿਹੜਾ ਕਿ ਸਤਿਗੁਰਾਂ ਜੀ ਦੇ ਨਾਲ ਸੀ, ਤੁੰਨਾ ਸਿੰਘ ਹੰਡੂਰੀਆ। ਉਹਨੇ ਬ੍ਰਿਜ ਭਾਸ਼ਾ ਦੇ ਵਿੱਚ ਇੱਕ ਗ੍ਰੰਥ ਉਚਾਰਨ ਕੀਤਾ ਜਿਸ ਦੇ ਵਿੱਚ ਉਹਨੇ ਉਹ ਦੱਸਿਆ ਕਿ ਸਾਹਿਬਜ਼ਾਦਿਆਂ ਨੂੰ ਬਾਰਾਂ ਪੋਹ ਦੀ ਪੇਸ਼ੀ ਤੋਂ ਪਹਿਲਾਂ ਤਸੀਹੇ ਜਿਹੜੇ ਦਿੱਤੇ ਗਏ। ਉਮਰਾਂ ਨੇ ਜੀ ਸੱਤ ਤੇ ਨੌ ਸਾਲ। ਤਸੀਹੇ ਵੇਖੋ ਫਿਰ ਕਿਹੜੇ ਸੀ। ਸਭ ਤੋਂ ਪਹਿਲਾਂ ਇੱਕ ਦਰਖਤ ਦੇ ਨਾਲ ਬੰਨਿਆ ਗਿਆ, ਦਰਖਤ ਦੇ ਨਾਲ ਬੰਨ ਕੇ ਤੇ ਦੂਰੋਂ ਖੜ ਖੜ ਕੇ ਗੁਲੇਲ ਦੇ ਨਾਲ ਸਾਹਿਬਜ਼ਾਦਿਆਂ ਦੇ ਸਰੀਰ ਤੇ ਨਿਸ਼ਾਨੇ ਮਾਰੇ ਗਏ, ਨਿਸ਼ਾਨੇ। ਹਾਂਜੀ ਵੇਖਿਓ ਜੀ ਜਰਾ ਆਪਣੇ ਆਪ ਤੇ ਫੀਲ ਕਰਕੇ, ਮੇਰਾ ਸਰੀਰ ਕੰਬਦਾ ਜਦੋਂ ਮੈਂ ਗੱਲ ਕਰਦਾ, ਮੇਰੀ ਜੀਭ ਕੰਬਦੀ ਹੈ ਸੱਚੀ। ਮਾਵਾਂ ਬੈਠੀਆਂ ਨੇ, ਦੇਖਿਓ ਮਾਂ ਕਿੰਨਾ ਸੁੱਖ ਹੈ ਮਾਵਾਂ ਨੂੰ। ਜਦੋਂ ਬਾਬਾ ਫਤਿਹ ਸਿੰਘ ਤੇ ਗਲੇਲ ਦਾ ਨਿਸ਼ਾਨਾ ਵੱਜਦਾ ਹੋਏਗਾ ਕੀ ਦਰਦ ਨਹੀਂ ਹੁੰਦੀ ਹੋਣੀ? ਜੋਰਾਵਰ ਸਿੰਘ ਤੇ ਜਦੋਂ ਵੱਜਦਾ ਹੋਏਗਾ ਗਲੇਲ ਦਾ ਨਿਸ਼ਾਨਾ, ਕੀ ਦਰਦ ਨਹੀਂ ਹੁੰਦੀ ਹੋਣੀ? ਗਲੇਲ ਦੇ ਨਿਸ਼ਾਨੇ ਮਾਰੇ ਗਏ, ਗਲੇਲ ਦੇ। ਤੇ ਇੱਕ ਵਿਦਵਾਨ ਲਿਖਦਾ, ਕਹਿੰਦਾ ਸਾਹਿਬਜ਼ਾਦਿਆਂ ਦੀਆਂ ਤਲੀਆਂ ਦੇ ਉੱਤੇ ਬਾਰਾਂ ਪੋਹ ਦੀ ਪੇਸ਼ੀ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੀ ਤਲੀਆਂ ਦੇ ਉੱਤੇ ਅੱਗ ਦੇ ਅੰਗਾਰੇ ਵੀ ਰੱਖੇ ਗਏ। ਹਾਂਜੀ ਦੇਖਿਓ ਜੀ ਜਰਾ, ਅੱਗ ਦੇ ਅੰਗਾਰੇ, ਸੱਤ ਤੇ ਨੌ ਸਾਲ ਉਮਰ ਹੈ। ਇਹ ਕਰਿਆ ਕਿਉਂ ਜਾ ਰਿਹਾ? ਵੀ ਇਹ ਬਸ ਇਸਲਾਮ ਕਬੂਲ ਲੈਣ, ਇਹ ਧਰਮ ਕਬੂਲ ਲੈਣ ਸਾਡਾ।
ਜਦੋਂ ਤਸੀਹੇ ਦਿੱਤੇ ਗਏ, ਜਦੋਂ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਹੀਂ ਮੰਨੇ। ਜਾ ਕੇ ਦਾਦੀ ਮਾਂ ਦੀ ਬੁੱਕਲ ਦੇ ਵਿੱਚ ਫਿਰ ਬਹਿ ਜਾਂਦੇ ਨੇ। ਉਹ ਆਪਣੇ ਨਿੱਘ ਦੇ ਨਾਲ ਹੀ ਨਿੱਘ ਦੇ ਨਾਲ ਹੀ ਸਾਰਾ ਕੁਝ ਸਮਝਾਈ ਜਾਂਦੀ ਹੈ, ਪੁੱਤਰੋ ਵੇਖਿਓ ਕਿਤੇ ਡੋਲ ਨਾ ਜਾਇਓ, ਡੋਲ ਨਾ ਜਾਇਓ। ਬੱਚਿਓ, ਤੁਹਾਡਾ ਦਾਦਾ ਗੁਰੂ ਕਿਸੇ ਦੇ ਧਰਮ ਦੇ ਲਈ ਕੁਰਬਾਨ ਹੋ ਗਿਆ ਸੀ, ਪਰ ਅੱਜ ਤੁਹਾਡੇ ਆਪਣੇ ਧਰਮ ਦੀ ਗੱਲ ਹੈ, ਆਪਣੇ ਸਿਧਾਂਤ ਦੀ ਗੱਲ ਹੈ। ਵੇਖਿਓ ਕਿਤੇ ਪੱਗ ਨੂੰ ਦਾਗ ਨਾ ਲਵਾ ਜਿਓ। ਦੇਖਿਓ ਜੀ ਜਰਾ ਆਪਣੇ ਆਪ ਤੇ ਫੀਲ ਕਰਕੇ ਦੇਖਿਓ, ਮਾਤਾ ਗੁਜਰੀ ਦਾ ਕਿੱਡਾ ਵੱਡਾ ਦਿਲ ਹੋਏਗਾ, ਕਿੱਡਾ ਵੱਡਾ ਜਿਗਰਾ ਹੋਏਗਾ। ਦਾਦੀਆਂ ਪੋਤਿਆਂ ਨੂੰ ਹਵਾ ਨਹੀਂ ਲੱਗਣ ਦਿੰਦੀਆਂ, ਪਰ ਉਹ ਦਾਦੀ ਇੱਕ ਨੂੰ ਸੱਜੇ ਇੱਕ ਨੂੰ ਖੱਬੇ ਲਾ ਕੇ ਕਹਿੰਦੀ ਹੈ, ਵੇਖਿਓ ਪੁੱਤਰੋ ਡੋਲ ਨਾ ਜਾਇਓ ਕਿਤੇ। ਬਾਰਾਂ ਪੋਹ ਦੀ ਪੇਸ਼ੀ ਹੋਣ ਤੋਂ ਪਹਿਲਾਂ ਵਜੀਦੇ ਨੇ ਕੋਟਲੇ ਦਾ, ਮਲੇਰ ਕੋਟਲੇ ਦਾ ਨਵਾਬ ਸੀ ਸ਼ੇਰ ਮੁਹੰਮਦ ਖਾਂ, ਉਹਨੂੰ ਸੁਨੇਹਾ ਭੇਜਿਆ ਕਿ ਕੱਲ ਤੂੰ ਵੀ ਆਈ। ਉਹ ਵੀ ਆਇਆ। ਉਹਨੂੰ ਇੱਕ ਕਰਤੂਤ ਦੱਸੀ ਗਈ, ਕਹਿੰਦਾ ਤੇਰੇ ਭਰਾ ਨਾਹਰ ਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਰਿਆ, ਕਹਿੰਦਾ ਅਸੀਂ ਤੇਰੇ ਲਈ ਇੰਨਾ ਕੁਝ ਕੀਤਾ, ਉਹਦਾ ਪਰਿਵਾਰ, ਉਹਦੇ ਬੱਚੇ, ਉਹਦੀ ਮਾਂ ਫੜ ਕੇ ਲਿਆਏ ਆ। ਸਾਰਾ ਕੁਝ ਹੀ ਉਹਦੇ ਤੇ ਪਾਉਣ ਨੂੰ ਫਿਰਦਾ ਸੀ ਕਿ ਸ਼ਾਇਦ ਇਹ ਮੰਨ ਜਾਏਗਾ। ਤੇ ਜਦੋਂ ਕਚਹਿਰੀ ਲੱਗੀ ਨਾ, ਕਚਹਿਰੀ ਕਚਹਿਰੀ ਲੱਗਣ ਤੋਂ ਪਹਿਲਾਂ ਫਿਰ ਉੱਥੇ ਇੱਕ ਰਾਜਨੀਤੀ ਖੇਡੀ ਗਈ। ਰਾਜਨੀਤੀ ਰਾਜਨੀਤੀ ਸੀ ਜੀ ਉਹ ਵੀ ਦੋ ਦਰਵਾਜ਼ੇ ਸੀ, ਇੱਕ ਵੱਡਾ ਸੀ ਉਹਨੂੰ ਬੰਦ ਕਰ ਦਿਓ, ਛੋਟਾ ਜਦੋਂ ਲੰਘਣਗੇ ਤੇ ਸਿਰ ਝੁਕੇਗਾ ਤੇ ਤਾੜੀਆਂ ਵੱਜ ਜਾਣਗੀਆਂ।